ਯਾਰੀ ਤੇਰੇ ਨਾਲ ਲਾਈ ਗੱਲ ਵੱਖ ਨੀ, ਇਹ ਨਾ ਜਾਣੀਂ ਤੇਰੇ ਤੱਕ ਹੀ ਮੈਂ ਸੀਮਤ ਆਂ। ਮੇਰੇ ਯਾਰ ਮੇਰੇ ਲਈ ਰੱਬ ਵਰਗੇ, ਬਿੱਲੋ ਤੂੰ ਕੀ ਜਾਣੇ ਇਹਨਾਂ ਦੀਆਂ ਕੀਮਤਾਂ। ਬਿੱਲੋ ਤੂੰ ਕੀ ਜਾਣੇ ਇਹਨਾਂ ਦੀਆਂ ਕੀਮਤਾਂ। ਯਾਰੀ ਤੇਰੇ ਨਾਲ ਲਾਈ ਗੱਲ ਵੱਖ ਨੀ, ਇਹ ਨਾ ਜਾਣੀਂ ਤੇਰੇ ਤੱਕ ਹੀ ਮੈਂ ਸੀਮਤ ਆਂ। ਮੇਰੇ ਯਾਰ ਮੇਰੇ ਲਈ ਰੱਬ ਵਰਗੇ, ਬਿੱਲੋ ਤੂੰ ਕੀ ਜਾਣੇ ਇਹਨਾਂ ਦੀਆਂ ਕੀਮਤਾਂ। ਦੱਸ ਕੀਹਦੀ ਆ ਮਜਾਲ ਦੂਣ ਮੋੜ ਜੂ, ਦੱਸ ਕੀਹਦੀ ਆ ਮਜਾਲ ਦੂਣ ਮੋੜ ਜੂ। ਬਹੁਤ ਭਾਜੀਆਂ ਨੇ ਪਾਈਆਂ ਜੱਟ ਨੇ। ਐਵੇਂ ਜਾਣੀਂ ਨਾ ਤੂੰ ਜਾਅਲੀ ਨੇ ਨੀ ਯਾਰੀਆਂ, ਬਹੁਤ ਔਖੀਆਂ ਕਮਾਈਆਂ ਜੱਟ ਨੇ। ਐਵੇਂ ਜਾਣੀਂ ਨਾ ਤੂੰ ਜਾਅਲੀ ਨੇ ਨੀ ਯਾਰੀਆਂ, ਬਹੁਤ ਔਖੀਆਂ ਕਮਾਈਆਂ ਜੱਟ ਨੇ। ਅੱਧੀ ਰਾਤੀਂ ਝੱਟ ਲਾ ਲੈਂਦੇ ਫੋਨ।